ludhiana ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਇੱਕ ਐਨ ਆਰ I ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਕੋਠੀ ਦੇ ਅੰਦਰ ਪਿਆ ਸਮਾਨ ਅ, ਜਿਵੇਂ ਕਿ ਨਗਦੀ, ਸੋਨਾ, ਚਾਂਦੀ ਤੇ ਹੋਰ ਬਿਜਲੀ ਦਾ ਸਮਾਨ ਲੁੱਟ ਕੇ ਚੋਰ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਵੀ ਕੈਦ ਹੋ ਚੁੱਕੀ ਹੈ। ਦਰਅਸਲ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤਾਂ ਮਗਰੋਂ ਆ ਜਿਹੜਾ ਆ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਹੁਣ ਅ, ਪੁਲਿਸ ਦੇ ਕੋਲ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਹੈ। ਪੁਲਿਸ ਅਗਲੇਰੀ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ludhiana ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਇੱਕ ਐਨ ਆਰ I ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਕੋਠੀ ਦੇ ਅੰਦਰ ਪਿਆ ਸਮਾਨ ਅ, ਜਿਵੇਂ ਕਿ ਨਗਦੀ, ਸੋਨਾ, ਚਾਂਦੀ ਤੇ ਹੋਰ ਬਿਜਲੀ ਦਾ ਸਮਾਨ ਲੁੱਟ ਕੇ ਚੋਰ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਵੀ ਕੈਦ ਹੋ ਚੁੱਕੀ ਹੈ। ਦਰਅਸਲ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤਾਂ ਮਗਰੋਂ ਆ ਜਿਹੜਾ ਆ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਹੁਣ ਅ, ਪੁਲਿਸ ਦੇ ਕੋਲ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਹੈ। ਪੁਲਿਸ ਅਗਲੇਰੀ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ludhiana ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਇੱਕ ਐਨ ਆਰ I ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਕੋਠੀ ਦੇ ਅੰਦਰ ਪਿਆ ਸਮਾਨ ਅ, ਜਿਵੇਂ ਕਿ ਨਗਦੀ, ਸੋਨਾ, ਚਾਂਦੀ ਤੇ ਹੋਰ ਬਿਜਲੀ ਦਾ ਸਮਾਨ ਲੁੱਟ ਕੇ ਚੋਰ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਵੀ ਕੈਦ ਹੋ ਚੁੱਕੀ ਹੈ। ਦਰਅਸਲ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤਾਂ ਮਗਰੋਂ ਆ ਜਿਹੜਾ ਆ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਹੁਣ ਅ, ਪੁਲਿਸ ਦੇ ਕੋਲ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਹੈ। ਪੁਲਿਸ ਅਗਲੇਰੀ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ludhiana ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਇੱਕ ਐਨ ਆਰ I ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਕੋਠੀ ਦੇ ਅੰਦਰ ਪਿਆ ਸਮਾਨ ਅ, ਜਿਵੇਂ ਕਿ ਨਗਦੀ, ਸੋਨਾ, ਚਾਂਦੀ ਤੇ ਹੋਰ ਬਿਜਲੀ ਦਾ ਸਮਾਨ ਲੁੱਟ ਕੇ ਚੋਰ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਵੀ ਕੈਦ ਹੋ ਚੁੱਕੀ ਹੈ। ਦਰਅਸਲ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤਾਂ ਮਗਰੋਂ ਆ ਜਿਹੜਾ ਆ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਹੁਣ ਅ, ਪੁਲਿਸ ਦੇ ਕੋਲ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਹੈ। ਪੁਲਿਸ ਅਗਲੇਰੀ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ludhiana ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਇੱਕ ਐਨ ਆਰ I ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਕੋਠੀ ਦੇ ਅੰਦਰ ਪਿਆ ਸਮਾਨ ਅ, ਜਿਵੇਂ ਕਿ ਨਗਦੀ, ਸੋਨਾ, ਚਾਂਦੀ ਤੇ ਹੋਰ ਬਿਜਲੀ ਦਾ ਸਮਾਨ ਲੁੱਟ ਕੇ ਚੋਰ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਵੀ ਕੈਦ ਹੋ ਚੁੱਕੀ ਹੈ। ਦਰਅਸਲ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤਾਂ ਮਗਰੋਂ ਆ ਜਿਹੜਾ ਆ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਹੁਣ ਅ, ਪੁਲਿਸ ਦੇ ਕੋਲ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਹੈ। ਪੁਲਿਸ ਅਗਲੇਰੀ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ।